ਕਿ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਤੋੜ ਵਿਛੋੜਾ ਹੋ ਸਕਦਾ ਹੈ, ਉਹਦੇ ਵਿੱਚ ਪਹਿਲ ਕਦਮੀ ਫਿਰ ਭਾਰਤੀ ਜਨਤਾ ਪਾਰਟੀ ਨੇ ਕਰਤੀ। ਇਹਨਾਂ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਐਲਾਨ ਕੀਤਾ ਕਿ ਸਾਡਾ ਇਹਨਾਂ ਨਾਲ ਗੱਲਬਾਤ ਚੱਲ ਨਹੀਂ ਸਕਦੀ। ਭਾਈਵਾਲ ਵੇਲੇ ਉਦੋਂ ਨਾ ਤੁਸੀਂ ਹੱਲ ਕਰਾ ਸਕੇ ਤੇ ਉਦੋਂ ਇੱਕ ਲਿਸਟ ਵੀ ਆ ਗਈ ਸੀ ਤੇ ਗੁਰੂ ਸਾਹਿਬ ਦੇ ਸਾਢੇ ਪੰਜ ਸੌ ਸਾਲਾਂ ਦੇ ਉੱਤੇ ਮੋਦੀ ਸਾਹਿਬ ਸੁਲਤਾਨਪੁਰ ਦੀ ਧਰਤੀ ਤੇ ਆਏ ਵੀ ਸੀ। ਬੀਬੀ ਜੀ ਕੇਂਦਰ ਦੇ ਵਿੱਚ ਵਜ਼ੀਰ ਵੀ ਸੀਗੇ। ਹੁਣ ਇਹ ਬਹੁਤ ਕੁਝ ਉਹ ਗੱਲਾਂ ਕਰਨ ਲੱਗੇ ਨੇ, ਸਾਨੂੰ ਤਾਂ ਅਸੂਲ ਪਿਆਰੇ ਨੇ, ਤੇ ਅਸੂਲਾਂ ਬਾਰੇ ਸਾਰੀ Punjab ਨਹੀਂ ਸਾਰਾ ਵਿਸ਼ਵ ਜਾਣਦਾ ਹੈ ਕਿ ਜੇ ਤੁਹਾਡੇ ਅਸੂਲ ਪਿਆਰੇ ਹੁੰਦੇ ਤਾਂ ਅੱਜ ਆਹ ਦੁਰਦਸ਼ਾ ਨਾ ਸਾਡੀ ਹੁੰਦੀ।
ਸਾਡੇ ਵਾਸਤੇ ਜਿਹੜਾ ਅਸੀਂ ਕੋਰ ਕਮੇਟੀ ਨੇ ਬੜਾ ਕਲੀਅਰ ਕੀਤਾ ਹੈ, ਸਾਡੇ ਅਸੂਲ ਕੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਇੱਕ ਖਾਸ ਖਬਰ ਦੇ ਉੱਤੇ ਚਰਚਾ ਕਰਾਂਗੇ ਜੋ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਆ। ਜਿੱਥੇ ਗੱਠਜੋੜ ਦੇ ਉੱਤੇ ਵਿਰਾਮ ਲੱਗ ਚੁੱਕਿਆ, ਉੱਥੇ ਹੀ ਭਾਜਪਾ ਦੇ ਸੀਨੀਅਰ ਆਗੂ ਨੇ ਮਨਜਿੰਦਰ ਸਿੰਘ ਸਰਸਾ ਵੱਲੋਂ ਵੀ ਕਹਿ ਦਿੱਤਾ ਗਿਆ ਹੈ ਕਿ ਵਧੀਆ ਹੋਇਆ ਅਸੀਂ ਨਹੀਂ ਗੱਠਜੋੜ ਕੀਤਾ, ਹੁਣ ਪ੍ਰਧਾਨ ਮੰਤਰੀ narendra modi Punjab ਦੇ ਮਸਲਿਆਂ ਦੇ ਉੱਤੇ ਤੇ ਕਿਸਾਨਾਂ ਦੇ ਨਾਲ ਖੁਦ ਗੱਲ ਕਰਨਗੇ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ ਜੀ ਨਾਲ। ਜੀ ਢਿੱਲੋਂ ਸਾਹਿਬ,
ਅੱਜ ਦਾ ਇਹ ਦਿਨ Punjab ਦੇ ਇਤਿਹਾਸ ਵਿੱਚ ਇੱਕ ਅਹਿਮ ਦਿਨ ਮੰਨਿਆ ਜਾਂਦਾ ਹੈ। ਇੱਕ ਪਾਸੇ ਹੋਲੇ ਮਹੱਲੇ ਦਾ ਅੱਜ ਸਮਾਪਨ ਦਿਨ ਹੈ ਤੇ ਜਿਹੜੀਆਂ ਕਣਸੋਹਾਂ ਚੱਲ ਰਹੀਆਂ ਸੀ ਪਹਿਲਾਂ ਅੰਦਰ ਖਾਤੇ ਕਿ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਤੋੜ ਵਿਛੋੜਾ ਹੋ ਸਕਦਾ ਹੈ, ਉਹਦੇ ਵਿੱਚ ਪਹਿਲ ਕਦਮੀ ਫਿਰ ਭਾਰਤੀ ਜਨਤਾ ਪਾਰਟੀ ਨੇ ਕਰਤੀ। ਇਹਨਾਂ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਐਲਾਨ ਕੀਤਾ ਕਿ ਸਾਡਾ ਇਹਨਾਂ ਨਾਲ ਗੱਲਬਾਤ ਚੱਲ ਨਹੀਂ ਸਕਦੀ। ਇਹਨਾਂ ਨੇ ਬਹੁਤ ਦਬਾਅ ਪਾਇਆ ਕਿ ਬੰਦੀ ਸਿੰਘਾਂ ਦਾ ਛੱਡਿਆ ਜਾਵੇ, ਜੇ ਉੱਨੀ ਵਿੱਚ ਤੁਹਾਨੂੰ ਭਾਈਵਾਲ ਵੇਲੇ ਉਦੋਂ ਨਾ ਤੁਸੀਂ ਹੱਲ ਕਰਾ ਸਕੇ ਤੇ ਉਦੋਂ ਇੱਕ ਲਿਸਟ ਵੀ ਆ ਗਈ ਸੀ ਤੇ ਗੁਰੂ ਸਾਹਿਬ ਦੇ ਸਾਢੇ ਪੰਜ ਸੌ ਸਾਲਾਂ ਦੇ ਉੱਤੇ ਮੋਦੀ ਸਾਹਿਬ ਸੁਲਤਾਨਪੁਰ ਦੀ ਧਰਤੀ ਤੇ ਆਏ ਵੀ ਸੀ। ਬੀਬੀ ਜੀ ਕੇਂਦਰ ਦੇ ਵਿੱਚ ਵਜ਼ੀਰ ਵੀ ਸੀਗੇ।
ਪਹਿਲ ਉਹਨਾਂ ਨੇ ਕਰਤੀ, ਜੇ ਪਹਿਲ ਇਹ ਕਰਦੇ ਤਾਂ ਸਿਆਸੀ ਤੌਰ ਤੇ ਅਕਾਲੀ ਦਲ ਦਾ ਜਿਹੜਾ ਪਲੜਾ ਉੱਪਰ ਰਹਿਣਾ ਸੀ। ਹੁਣ ਇਹ ਬਹੁਤ ਕੁਝ ਉਹ ਗੱਲਾਂ ਕਰਨ ਲੱਗੇ ਨੇ, ਸਾਨੂੰ ਤਾਂ ਅਸੂਲ ਪਿਆਰੇ ਨੇ, ਤੇ ਅਸੂਲਾਂ ਬਾਰੇ ਸਾਰੀ Punjab ਨਹੀਂ ਸਾਰਾ ਵਿਸ਼ਵ ਜਾਣਦਾ ਹੈ ਕਿ ਜੇ ਤੁਹਾਡੇ ਅਸੂਲ ਪਿਆਰੇ ਹੁੰਦੇ ਤਾਂ ਅੱਜ ਆਹ ਦੁਰਦਸ਼ਾ ਨਾ ਸਾਡੀ ਹੁੰਦੀ। ਇਸ ਸੰਬੰਧ ਦੇ ਵਿੱਚ ਇਹਨਾਂ ਦੇ ਨਾਲ ਹੁੰਦੇ ਸੀਗੇ ਆਗੂ ਮਨਜਿੰਦਰ ਸਿੰਘ ਸਿਰਸਾ, ਉਹ ਵੀ ਆ ਗਏ ਮੈਦਾਨ ਦੇ ਵਿੱਚ। ਉਹ ਕਹਿੰਦੇ ਇਹ ਤਾਂ ਹਰ ਗੱਲ ਦੇ ਵਿੱਚ ਕਹਿੰਦੇ ਅੜਿੱਕਾ ਪਾਉਂਦੇ ਹੁੰਦੇ ਸੀ, ਮੋਦੀ ਜੀ ਬਹੁਤ ਕੁਝ ਕਰਨਾ ਚਾਹੁੰਦੇ ਨੇ ਸਿੱਖਾਂ ਵਾਸਤੇ। ਪਹਿਲਾਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਕਿਹਨੇ ਦਿੱਤਾ ਹੈ? ਉਹ ਮੋਦੀ ਸਾਹਿਬ ਨੇ ਦਿੱਤਾ। ਉਹ ਤਾਂ ਕਿਸਾਨਾਂ ਪ੍ਰਤੀ ਵੀ ਬਹੁਤ ਸੁਹਿਰਦ ਸਨ। ਆਮ ਤੌਰ ਤੇ ਚਰਚਾ ਹੈ ਕਿਸਾਨਾਂ ਵਾਲਾ ਜਦੋਂ ਇਹ ਕਾਨੂੰਨ ਬਣਾਉਣ ਲੱਗੇ, ਕਹਿੰਦੇ ਆ ਚਰਚਾ ਹੈ ਕਿ ਜ਼ਿੰਮੇਵਾਰੀ ਇਹਨਾਂ ਨੇ ਲਈ ਸੀ, ਅਸੀਂ ਕੋਈ ਵਿਰੋਧ ਨਹੀਂ ਹੋਣ ਦਿੰਦੇ। ਉਹ ਕਹਿੰਦੇ ਕਿ ਮੋਦੀ ਸਾਹਿਬ ਸਿੱਧਾ ਕਿਸਾਨਾਂ ਨਾਲ ਗੱਲ ਕਰਨਗੇ, ਭਰੋਸਾ ਦੇਣਗੇ ਇਹਨਾਂ ਨੂੰ। ਪਤਾ ਨਹੀਂ ਹੁਣ ਤੱਕ ਤਾਂ ਦੋ ਸਾਲ ਦਾ ਭਰੋਸਾ ਹੋਇਆ ਨਹੀਂ। ਤੇ ਕਿਸਾਨੀ ਮੰਗਾਂ ਮੋਦੀ ਸਾਹਿਬ ਨੇ ਛੇ ਹਜ਼ਾਰ ਰੁਪਇਆ ਪ੍ਰਤੀ ਕਿਸਾਨ ਦੇ ਹੀ ਰਹੇ ਨੇ ਕੇਂਦਰ ਦੀ ਸਰਕਾਰ ਵੱਲੋਂ। ਸੋ ਇਸ ਤੋੜ ਵਿਛੋੜੇ ਦੇ ਉੱਤੇ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਕਾਫੀ ਆੜੇ ਹੱਥੀ ਲਿਆ। ਹੁਣ ਤੱਕ ਤਾਂ ਇਕੱਠੇ ਸੀ ਤੇ ਫਿਰ ਜਿਹੜਾ ਘਰ ਦਾ ਭੇਤੀ ਹੁੰਦਾ ਬਹੁਤ ਕੁਝ ਕਹਿ ਦਿੰਦਾ। ਅਕਾਲੀ ਦਲ ਕਿਵੇਂ ਆਪਣੇ ਆਪ ਨੂੰ ਇਕੱਲਿਆਂ ਹੋ ਕੇ ਚੋਣ ਲੜਦਾ ਹੈ, ਰਸਤਾ ਔਖਾ ਹੈ, ਤੇ ਕੀ ਅਕਾਲੀ ਇੰਨੀ ਕੁ ਮਿਹਨਤ ਕਰ ਲੈਣਗੇ ਕਿ ਦੁਬਾਰਾ ਆਪਣਾ ਖੁੱਸਿਆ ਹੋਇਆ ਵਕਾਰ ਉੱਥੇ ਲੈ ਆਉਣਗੇ, ਜਾਂ ਪ੍ਰਧਾਨ ਮੰਤਰੀ narendra modi ਸਿੱਧੇ ਤੌਰ ਦੇ ਉੱਤੇ ਜਿਹੜੀਆਂ Punjab ਦੀਆਂ ਮੰਗਾਂ ਨੇ ਉਹ ਕਿਸੇ ਧਿਰ ਨਾਲ ਗੱਲ ਕਰਕੇ ਇਹ ਦਰਸਾਉਣ ਦਾ ਯਤਨ ਕਰਨਗੇ ਕਿ ਅੜਿੱਕਾ ਤਾਂ ਇਹ ਪਾਉਂਦੇ ਸੀ, ਅਸੀਂ ਤਾਂ ਤੁਹਾਡੇ ਮਸਲੇ ਹੱਲ ਕਰਨ ਨੂੰ ਤਿਆਰ ਹੀ ਬੈਠੇ ਸੀ।
ਜੀ, ਸੋ ਖਬਰ ਦੀ ਜਾਣਕਾਰੀ ਦੇ ਵਿੱਚ ਨੇ ਨਵੀਂ ਅਤੇ ਤਾਜ਼ਾ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।